ਲੁਧਿਆਣਾ ਜਲੰਧਰ ਹਾਈਵੇ ਦੀਆਂ ਇਹ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਲਾਡੋਵਾਲ Toll Plaza ਤੇ ਕਿੱਡਾ ਵੱਡਾ ਜਾਮ ਲੱਗਿਆ ਹੋਇਆ। ਦਰਅਸਲ ਇੱਥੇ ਟਰੱਕ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ ਤੇ ਸੜਕਾਂ ਨੂੰ ਦੋਵੇਂ ਪਾਸੇ ਤੋਂ ਜਾਮ ਕਰਕੇ ਇੱਥੇ ਦਰੀਆਂ ਵਿਛਾ ਦਿੱਤੀਆਂ ਗਈਆਂ ਨੇ ਤੇ ਟਰੱਕ ਯੂਨੀਅਨਾਂ ਇੱਥੇ ਧਰਨਾ ਦੇ ਰਹੀਆਂ ਨੇ। ਹਾਈਵੇ ਨੂੰ ਜਾਮ ਕੀਤਾ ਹੋਇਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਧਰਨਾ ਸ਼ਾਮ ਤੱਕ ਚੱਲੇਗਾ। ਇਸ ਦੇ ਨਾਲ ਹੀ ਇੱਥੇ ਲੁਧਿਆਣਾ ਪੁਲਿਸ ਵੀ ਪਹੁੰਚ ਗਈ ਹੈ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਭਾਰੀ ਫੋਰਸ ਇੱਥੇ ਤਾਇਨਾਤ ਹੈ, ਪਰ ਟਰੱਕ ਯੂਨੀਅਨਾਂ ਤੇ ਪੰਜ ਮਜ਼ਦੂਰ ਯੂਨੀਅਨਾਂ ਨੇ ਮਿਲ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਧਰਨਾ ਦਿੱਤਾ ਹੋਇਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਦੋਵੇਂ ਪਾਸੇ ਨੂੰ ਜਾਮ ਕਰ ਦਿੱਤਾ ਗਿਆ ਹੈ। ਲਾਡੋਵਾਲ Toll Plaza ਤੇ ਇਹ ਹੰਗਾਮਾ ਹੋ ਰਿਹਾ ਹੈ। ਨਾ ਤਾਂ ਬੱਸਾਂ ਤੇ ਗੱਡੀਆਂ ਇੱਧਰ ਆ ਰਹੀਆਂ ਨੇ ਤੇ ਨਾ ਹੀ ਜਲੰਧਰ ਵਾਲੇ ਪਾਸੇ ਨੂੰ ਜਾ ਪਾ ਰਹੀਆਂ। ਇਹ ਸੰਘਰਸ਼ ਤਿੱਖਾ ਜੋ ਹੈ ਉਹ ਕੀਤਾ ਜਾ ਰਿਹਾ ਟਰੱਕ ਯੂਨੀਅਨਾਂ ਵੱਲੋਂ। ਇਸ ਮਾਮਲੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਦੇ ਲਈ ਡਟੇ ਹੋਏ ਨੇ ਤੇ ਆਪਣੀਆਂ ਮੰਗਾਂ ਹੀ ਮਨਵਾ ਕੇ ਰਹਿਣਗੇ। ਤੇ ਦੂਜੇ ਪਾਸੇ ਪੰਜਾਬ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿੰਜ ਹਰ ਪਾਸੇ ਪੁਲਿਸ ਹੀ ਪੁਲਿਸ ਹੋਈ ਪਈ ਹੈ ਤੇ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਗੱਲ ਵੀ ਕਹੀ ਜਾ ਰਹੀ ਹੈ। ਤੇ ਜੋ ਲੋਕ ਬੱਸਾਂ ਵਿੱਚ ਨੇ, ਜਿਨ੍ਹਾਂ ਨੇ ਆਪਣੇ ਘਰਾਂ ਨੂੰ, ਆਪਣੀ ਮੰਜ਼ਿਲਾਂ ਨੂੰ ਜਾਣਾ ਹੈ, ਉਹਨਾਂ ਦਾ ਕੀ ਕਸੂਰ ਆ? ਉਹ ਇਹੀ ਪੁੱਛ ਰਹੇ ਨੇ ਕਿ ਆਖਰ ਪਿਛਲੇ ਲੰਬੇ ਸਮੇਂ ਤੋਂ ਉਹ ਇੱਥੇ ਜਾਮ 'ਚ ਫਸੇ ਹੋਏ ਨੇ, ਜਦ ਤੱਕ ਇਹ ਧਰਨਾ ਨਹੀਂ ਚੁੱਕਿਆ ਜਾਂਦਾ ਉਹ ਕਿਤੇ ਵੀ ਨਹੀਂ ਜਾ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੀ ਕਸੂਰ ਹੈ ਜੇ ਲੋਕ ਆਪਣੇ ਧਰਨੇ ਤੇ ਬੈਠੇ ਨੇ ਤੇ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਤੇ ਆਮ ਲੋਕਾਂ ਨੂੰ ਖੱਜਲ ਖੁਆਰ ਨਾ ਕਰਨ। ਤੁਸੀਂ ਵੀ ਜੋ ਇਹ ਤਸਵੀਰਾਂ ਵੇਖ ਰਹੇ ਹੋ, ਸਿੱਧੀਆਂ ਲਾਡੋਵਾਲ ਟੋਲ ਪਲਾਜ਼ੇ ਤੋਂ ਵੇਖ ਰਹੇ ਹੋ।
ਜਾਵੇ ਸਰ, ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕੀ ਇਹਨਾਂ ਨੂੰ ਕਿਹਾ ਗਿਆ ਕਿ
ਮਾਹੌਲ ਠੀਕ ਹੈ ਜੀ, ਇਹਨਾਂ ਦੇ ਲੀਡਰਸ ਨੈਗੋਸ਼ੀਏਟ ਕਰਦੇ ਪਏ ਨੇ ਆਪਸ ਵਿੱਚ, ਇਹਨਾਂ ਦੀ ਗੱਲਬਾਤ ਜਾਰੀ ਹੈ ਤੇ ਜੋ ਵੀ ਆਊਟਕਮ ਹੋਏਗਾ ਉਹ ਕਲੀਅਰ ਹੋ ਜਾਏਗਾ। ਸਿਵਲ ਪ੍ਰਸ਼ਾਸਨ ਤੋਂ ਸ਼ਾਇਦ ਐਸਡੀਐਮ ਵੈਸਟ ਸਾਹਿਬ ਦੀ ਡਿਊਟੀ ਲਗਾਈ ਗਈ ਹੈ ਤੇ ਜਦੋਂ ਹੀ ਅਧਿਕਾਰੀ ਮੌਕੇ ਤੇ ਆਉਣਗੇ, ਇਹਨਾਂ ਨਾਲ ਗੱਲਬਾਤ ਕਰਨਗੇ ਤੇ ਉਮੀਦ ਹੈ ਕਿ ਜਿਹੜੇ ਧਰਨਾਕਾਰੀ ਨੇ ਆਪਣਾ ਧਰਨਾ ਚੱਕਣਗੇ। ਤੇ ਜਿਹੜਾ ਸਾਡੀ ਤਾਂ ਪ੍ਰਾਇੋਰਟੀ ਜਿਹੜੀ ਹੈਗੀ ਆ ਰੋਡ ਦੀ ਆ, ਹਾਈਵੇ ਦੀ ਆ, ਵੀ ਜਿਹੜੇ ਟਰੈਵਲਰਸ ਨੇ ਜਿਹੜੇ ਸਟਕ ਹੋਏ ਪਏ ਨੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਰਾਹਤ ਦਿਵਾਉਣਾ ਸਾਡੀ ਇਹ ਜ਼ਿੰਮੇਵਾਰੀ ਹੈ ਜੀ।
ਤੇ ਸਰ, ਹੁਣ ਖਾਲੀ ਕਰਤਾ ਰੋਡ ਜਾਂ ਕੋਈ ਹਿਰਾਸਤ ਵਿੱਚ ਵੀ ਲੈ ਰਹੇ ਜਿਹੜੇ ਧਰਨਾ ਕਰਦੇ ਇਸ ਟਾਈਮ?
ਨਹੀਂ, ਹਜੇ ਕੋਈ ਹਿਰਾਸਤ ਨਹੀਂ ਸੀਗੀ ਜੀ। ਉਹ ਟੈਂਪਰੇਰੀ ਜਿਹੜਾ ਕਰਾਊਡ ਕੰਟਰੋਲ ਮੈਜਰ ਸੀਗਾ, ਐਸਸੀਪੀ ਵੈਸਟ ਸਾਹਿਬ ਵੱਲੋਂ ਮੌਕੇ ਦੀ ਨਜ਼ਾਕਤ ਦਾ ਜਿਹੜਾ ਧਿਆਨ ਰੱਖਦਿਆਂ ਹੋਏ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਉਹ ਕੋਈ ਹਿਰਾਸਤ ਜਾਂ ਕਸਟਡੀ ਨਹੀਂ ਸੀਗੀ। ਬੇਸਿਕਲੀ ਉਹ ਸਿਰਫ ਇਹਨਾਂ ਨੇ ਕਰਾਊਡ ਮੈਨੇਜਮੈਂਟ ਤੇ ਕਰਾਊਡ ਕੰਟਰੋਲ ਕੀਤਾ ਸੀਗਾ।
ਤੇ ਸਰ, ਹੁਣ ਕੋਈ ਉਸ ਸਮੇਂ ਕੋਈ ਹਲਕੇ ਬਲ ਦਾ ਵੀ ਉਪਯੋਗ ਕਰਨਾ ਪਿਆ ਹੈਗਾ ਜਾਂ ਧੱਕਾ ਮੁੱਕੀ ਹੋਈ ਆ ਪੁਲਿਸ ਦੇ ਨਾਲ ਉਹਨਾਂ ਦੀ ਧਰਨਾ ਕਰ?
ਮੇਰੀ ਮੌਜੂਦਗੀ 'ਚ ਨਹੀਂ ਹੋਈ ਜੀ। ਮੇਰੀ ਮੌਜੂਦਗੀ 'ਚ ਬੜਾ ਐਮੀਕੇਬਲੀ ਇਹਨਾਂ ਦੇ ਲੀਡਰਸ ਨੇ ਆ ਕੇ ਵੀ ਰਿਕੁਐਸਟ ਕੀਤੀ ਹੈ ਕਿ ਵੀ ਸਰ, ਸਾਡੀਆਂ ਇਹ ਮਜਬੂਰੀਆਂ ਨੇ ਤੇ ਉਹ ਸਰਕਾਰ ਤੱਕ ਆਪਣੀਆਂ ਕੁਝ ਮੰਗਾਂ ਪਹੁੰਚਦੀਆਂ ਕਰਨੀਆਂ ਚਾਹੁੰਦੇ ਨੇ ਤੇ ਜਿਹਦੇ ਵਾਸਤੇ ਉਹ ਚਾਹੁੰਦੇ ਸੀ ਕਿ ਕੋਈ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਆਵੇ ਤੇ ਇਹਨਾਂ ਦੀ ਗੱਲਬਾਤ ਸੁਣ ਕੇ ਜਾਵੇ।
ਤੇ ਹੁਣ ਰੋਡ ਖੋਲ ਦਿੱਤਾ ਗਿਆ ਹੈਗਾ ਕਿ ਹਲੇ ਰੋਡ ਬਲੌਕ ਹੈ?
ਹਜੇ ਤਾਂ ਰੋਡ ਬਲੌਕਡ ਹੀ ਆ ਜੀ, ਹਜੇ ਤਾਂ ਕੋਈ ਰੋਡ 'ਚ ਕੋਈ ਹੈ ਨਹੀਂ, ਹਜੇ ਟ੍ਰੈਫਿਕ ਦੀ ਮੂਵਮੈਂਟ ਹਜੇ ਨਹੀਂ ਦੁਬਾਰਾ ਹਜੇ ਸ਼ੁਰੂ ਕੀਤੀ ਗਈ ਤੇ ਹਾਂਜੀ, ਜਲਦੀ ਹੋ ਜਾਏਗੀ ਜੀ।
ਤੇ ਸਰ
ਸਰ, ਡਿਵਰਸ਼ਨ ਵੀ ਕੀਤੀ ਗਈ ਹੈ ਜੀ?
ਡਾਇਵਰਸ਼ਨਸ ਕੀਤੀਆਂ ਗਈਆਂ ਜੀ, ਟ੍ਰੈਫਿਕ ਪੁਲਿਸ ਪਿੱਛੇ ਏਡੀਸੀਪੀ ਪੁਰੇਵਾਲ ਮੈਡਮ ਨੇ ਆਪਣੇ ਆਪ ਹੀ ਉਹਨਾਂ ਨੇ ਇਸ ਚੀਜ਼ ਦਾ ਨੋਟਿਸ ਲੈਂਦੇ ਉਹਨਾਂ ਨੇ ਆਪਣੇ ਆਪ ਹੀ ਪਿੱਛੋਂ ਡਾਇਵਰਸ਼ਨਸ ਕਰਤੀਆਂ ਸੀਗੀਆਂ।
ਤੇ ਸਰ, ਜਿਹੜਾ ਹਾਈਵੇ ਬਲੋਕ ਕੀਤਾ ਉਹਨੂੰ ਲੈ ਕੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਇਹਨਾਂ ਦੇ ਉੱਤੇ?
ਹਾਂ, ਫਿਲਹਾਲ ਦੇਖੋ ਜੀ, ਜਿਹੜੀ ਇਹਨਾਂ ਦੀ ਪਹਿਲਾਂ ਤਾਂ ਜਿਹੜਾ ਟ੍ਰੈਫਿਕ ਬਲੌਕਡ ਆ, ਤਾਂ ਪਹਿਲਾਂ ਉਹਨੂੰ ਸ਼ੁਰੂ ਕਰਵਾਉਣਾ ਸਾਡਾ ਮੇਨ ਜਿਹੜਾ ਹੈਗਾ ਆ, ਸਾਨੂੰ ਇਸ ਵੇਲੇ ਰਿਸਪੌਂਸਿਬਿਲਿਟੀ ਆ, ਤੇ ਕਾਰਵਾਈ ਦੀ ਜੋ ਹੋਊਗੀ, ਪ੍ਰੋਸੀਡਿੰਗਸ ਕੀ ਹੋਣੀਆਂ ਕੀ ਹੋਣੀਆਂ, ਉਹ ਬਾਅਦ ਚ ਦੇਖਾਂਗੇ ਅਸੀਂ।
ਕਾਫੀ ਹਰਾਸਮੈਂਟ ਹੋਈ ਲੋਕਾਂ ਜੀ। Thank you sir.